ਮਾਮਲਾ Ludhiana ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸ਼੍ਰੀ ਗੁਰੂ ਤੇਗ ਬਹਾਦਰ ਨਗਰ ਇਲਾਕੇ ਦੇ ਵਿੱਚ ਬੀਤੀ ਰਾਤ ਇੱਕ ਨੌਜਵਾਨ ਲੜਕੀ ਤੇ ਉਸਦੇ ਪੜੋਸੀਆਂ ਦੇ ਨਾਲ ਮਾਰਕੁਟਾਈ ਹੁੰਦੀ ਹੈ। ਉਸ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਧਮਕਾਇਆ ਜਾਂਦਾ ਹੈ। ਦੱਸਦੇ ਕਿ ਲੜਕੀ ਦਾ ਕਹਿਣਾ ਹੈ ਕਿ ਰੋਜ਼ਾਨਾ ਉਹ ਗਲੀ ਦੇ ਵਿੱਚ 28 ਤੋਂ 30 ਸਟਰੀਟ ਡੌਗ ਯਾਨੀ ਕਿ ਕੁੱਤਿਆਂ ਨੂੰ ਖਾਣਾ ਖਿਲਾਉਂਦੀ ਹੈ। ਇਲਾਕੇ ਵਿੱਚ ਕੁੱਤਿਆਂ ਦੀ ਗਿਣਤੀ ਹੈ ਜਿਹੜੀ ਕਿ ਬਹੁਤ ਜ਼ਿਆਦਾ ਵੱਧ ਗਈ ਹੈ, ਜਿਸ ਤੋਂ ਬਾਅਦ ਪੜੋਸੀ ਗੁੱਸੇ ਦੇ ਵਿੱਚ ਆ ਜਾਂਦੇ ਨੇ। ਉਧਰ ਹੀ ਪੀੜਤਾ ਐਨਜੀਓ ਹੈਲਪ ਫਾਰ ਐਨੀਮਲ ਅਤੇ ਪੀਪਲ ਫਾਰ ਐਨੀਮਲ ਸੰਸਥਾ ਦੇ ਨਾਲ ਵੀ ਜੁੜੀ ਹੋਈ ਹੈ। ਨੌਜਵਾਨ ਲੜਕੀ ਨੇ ਦੱਸਿਆ ਕਿ ਉਹ ਐਨਜੀਓ ਦੇ ਨਾਲ ਜੁੜੀ ਹੋਈ ਹੈ। ਅੱਜ ਉਸਦੇ ਐਨਜੀਓ ਦੇ ਮੈਂਬਰ ਉਸਦੇ ਘਰ ਆਏ ਸਨ। ਗਰਮੀ ਜ਼ਿਆਦਾ ਹੋਣ ਦੇ ਕਾਰਨ ਗਲੀ ਵਿੱਚ ਕੁਝ ਕੁੱਤੇ ਪਰੇਸ਼ਾਨ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਅਲਰਜੀ ਹੋ ਗਈ ਸੀ। ਉਹਨਾਂ ਕੁੱਤਿਆਂ ਨੂੰ ਖਾਣਾ ਖਿਲਾ ਰਹੀ ਸੀ। ਦੱਸਦੀ ਕਿ ਐਨਜੀਓ ਦੀ ਇੱਕ ਔਰਤ ਮੈਂਬਰ ਕੁੱਤਿਆਂ ਦਾ ਚੈੱਕਅਪ ਵੀ ਕਰ ਰਹੀ ਸੀ, ਤਾਂ ਅਚਾਨਕ ਤੋਂ ਪੜੋਸੀ ਆ ਕੇ ਉਹਨਾਂ ਨੂੰ ਗਾਲਾਂ ਦੇਣ ਲੱਗ ਜਾਂਦੇ ਨੇ। ਉਹਨਾਂ ਨੂੰ ਕਹਿਣ ਲੱਗਦੇ ਨੇ ਕਿ ਕੁੱਤਿਆਂ ਨੇ ਗੰਦ ਪਾਇਆ ਹੋਇਆ ਹੈ, ਕੁੱਤਿਆਂ ਨੂੰ ਖਾਣਾ ਨਾ ਖਿਲਾਓ। ਜਦ ਉਹਨਾਂ ਨੇ ਕੁੱਤਿਆਂ ਨੂੰ ਮਾਰਨ ਤੋਂ ਰੋਕਿਆ ਤਾਂ ਉਹਨਾਂ ਨੇ ਉਸ ਦੇ ਨਾਲ ਮਾਰਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਗੁੱਸੇ ਵਿੱਚ ਆਏ ਪੜੋਸੀਆਂ ਨੇ ਉਸ ਦਾ ਮੋਬਾਈਲ ਜ਼ਮੀਨ ਤੇ ਸਿੱਟ ਕੇ ਤੋੜ ਦਿੱਤਾ। ਪੀੜਤ ਨੇਹਾ ਨੇ ਇਹ ਵੀ ਕਿਹਾ ਕਿ ਕੁੱਲ 3 ਤੋਂ 4 ਲੋਕਾਂ ਨੇ ਉਸ ਦੇ ਨਾਲ ਮਾਰਕੁਟਾਈ ਕੀਤੀ ਹੈ। ਗਲੀ ਵਿੱਚ ਔਰਤਾਂ ਨੇ ਉਸ ਨੂੰ ਧਮਕੀ ਦਿੱਤੀ ਹੈ, ਉਸ ਨੂੰ ਧਮਕਾਇਆ ਗਿਆ ਹੈ ਕਿ ਬਿਨਾਂ ਕੱਪੜਿਆਂ ਦੇ ਇਲਾਕੇ ਦੇ ਵਿੱਚ ਉਸ ਨੂੰ ਘੁਮਾਇਆ ਜਾਏਗਾ। ਉਧਰ ਹੀ ਪੀੜਤ ਨੇਹਾ ਦੇ ਮੁਤਾਬਕ ਉਸ ਦੇ ਪਿਤਾ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਗਰਮੀ ਦਾ ਮੌਸਮ ਹੋਣ ਦੇ ਕਾਰਨ ਘਰ ਤੋਂ ਬਾਹਰ ਕੁੱਤਿਆਂ ਦੇ ਲਈ ਉਹਨਾਂ ਨੂੰ ਪਾਣੀ ਦਾ ਬਰਤਨ ਰੱਖਿਆ ਹੈ, ਪਰ ਉਸ ਬਰਤਨ ਤੇ ਵੀ ਪੜੋਸੀ ਜਿਹੜਾ ਕਿ ਗੁੱਸਾ ਕੱਢਦੇ ਨੇ, ਉਸ ਨੂੰ ਤੋੜ ਦਿੰਦੇ ਨੇ। ਪੜੋਸੀ ਕੁੱਤਿਆਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਧਮਕੀ ਵੀ ਦੇ ਰਹੇ ਨੇ। ਐਨਜੀਓ ਦੀ ਮੈਂਬਰ ਈਸ਼ਾ ਤੇ ਮਨੀ ਨੇ ਵੀ ਦੱਸਿਆ ਕਿ ਸਟਰੀਟ ਡੌਗ ਦੇ ਨਾਲ ਇਸ ਤਰ੍ਹਾਂ ਦਾ ਅਮਾਨਵੀ ਵਿਵਹਾਰ ਹੋਣਾ ਬੇਹੱਦ ਗਲਤ ਹੈ। ਬੇਜ਼ੁਬਾਨ ਜਾਨਵਰਾਂ ਦੇ ਨਾਲ ਲੋਕ ਗਲਤ ਵਿਵਹਾਰ ਕਰ ਰਹੇ ਨੇ। ਇਸ ਮਾਮਲੇ ਸੰਬੰਧੀ ਉਹਨਾਂ ਥਾਣਾ ਦੁੱਗਰੀ ਦੇ ਵਿੱਚ ਫਿਲਹਾਲ ਸ਼ਿਕਾਇਤ ਦਿੱਤੀ ਹੈ। ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ।
ਸਰ, ਮੈਂ ਐਨਜੀਓ ਵਾਲੇ ਮੈਮ ਨੇ ਸਾਡੇ ਘਰ ਗੈਟ ਟੂਗੇਦਰ ਕਰਨ ਆਏ ਸੀ, ਵੈਸੇ ਮਿਲਣ ਆਏ ਸੀ। ਸਾਡੇ ਨਾਲ ਅਸੀਂ ਫੀਡ ਕਰਾਉਂਦੇ ਹਾਂ ਡੋਗੀਆਂ ਨੂੰ। ਉਹਨਾਂ ਨੂੰ ਗਰਮੀ ਕਰਕੇ ਥੋੜ੍ਹੀ ਜਿਹੀ ਐਲਰਜੀ ਹੋ ਗਈ ਪਈ ਹੈਗੀ, ਕੁੱਤੇ ਪਰੇਸ਼ਾਨ ਸੀਗੇ ਬਹੁਤ। ਤੇ ਮੈਂ ਫੀਡ ਕਰਾਉਣ ਲੱਗੀ, ਮੈਮ ਚੈੱਕ ਕਰਨ ਲੱਗ ਗਏ ਕਿ ਕੀ ਪ੍ਰੋਬਲਮ ਕੀ ਨਹੀਂ। ਇੰਨੇ ਨੂੰ ਇੱਕ ਗਲੀ ਵਾਲਾ ਆਇਆ ਬੰਦਾ ਸੀਗਾ, ਉਹ ਕਹਿੰਦਾ ਕਿ ਤੁਸੀਂ ਇੱਥੇ ਕੀ ਗੰਦ ਪਾਇਆ ਡੋਗੀਆਂ ਦਾ, ਤੁਸੀਂ ਇੱਥੇ ਕਿਉਂ ਆਏ ਹੋ? ਸਰ, ਬਹੁਤ ਗੰਦੀਆਂ ਗਾਲਾਂ ਕੱਢਣ ਲੱਗ ਗਿਆ। ਤੇ ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਤਾਂ ਸਾਡੇ ਘਰ ਆਏ ਆ, ਤੁਸੀਂ ਕਿਉਂ ਉਹਨਾਂ ਨੂੰ ਗਾਲਾਂ ਕੱਢ ਰਹੇ ਹੋ, ਕਿਉਂ ਉਹਨਾਂ ਨੂੰ ਪੰਗਾ ਲੈ ਰਹੇ ਹੋ? ਉਹ ਤਾਂ ਕੁਛ ਕਹਿ ਨਹੀਂ ਰਹੇ, ਡੋਗੀ ਨੂੰ ਦੇਖ ਰਿਹਾ। ਸਰ, ਮੈਂ ਇੰਨਾ ਕੁ ਹੀ ਕਿਹਾ, ਉਹਨਾਂ ਨੇ ਮੈਨੂੰ ਫੜ ਕੇ ਨਾ ਘਸੀੜ ਲਿਆ, ਮੈਨੂੰ ਥੱਲੇ ਘਸੀੜ ਲਿਆ, ਮੇਰੇ ਬਾਲ ਖਿੱਚੇ, ਮੇਰੇ ਢਿੱਡ 'ਤੇ ਲੱਤਾਂ ਮਾਰੀਆਂ। ਆ ਸਰ, ਮੇਰੇ ਆਹ ਦੇਖੋ ਸੱਟਾਂ ਲੱਗੀਆਂ ਹੋਈਆਂ, ਮੈਨੂੰ ਘਸੀੜਿਆ ਉਹਨਾਂ ਨੇ, ਮੇਰਾ ਫੋਨ ਵੀ ਟੁੱਟ ਗਿਆ ਸਰ, ਮੈਂ ਥੱਲੇ ਗਿਰੀ ਹਾਂ।
ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
ਸਰ, ਇਹ ਦੇਖੋ ਮੇਰਾ ਫੋਨ ਵੀ ਟੁੱਟ ਗਿਆ। ਸਰ, ਇੱਕ ਬੰਦਾ ਸੀਗਾ, ਦੋ ਕੁ ਜਨਾਨੀਆਂ ਸੀਗੀਆਂ, ਗਲੀ ਪੂਰੀ ਗਲੀ ਇਕੱਠਾ ਹੋ ਗਈ ਸੀ ਸਾਨੂੰ ਮਾਰਨ ਲਈ। ਉਹ 50-60 ਜਾਣੇ ਸੀਗੇ।
ਸਾਨੂੰ ਮਤਲਬ ਕਿ ਮੈਨੂੰ ਉਸ ਟਾਈਮ ਤੇ ਸਮਝ ਨਹੀਂ ਆਇਆ ਕੁਝ, ਕਿਉਂਕਿ ਮੈਨੂੰ ਛੁਡਾਉਣ ਲੱਗੇ ਹੋਏ ਸੀ ਸਾਰੇ ਜਣੇ, ਕਿਉਂਕਿ ਇਕੱਠੇ ਹੀ ਸਾਡੇ ਸਾਰੇ ਲੇਡੀਜ਼ ਤੇ ਇਕੱਠੇ ਅਟੈਕ ਹੋ ਗਿਆ ਸੀ ਸਾਰਾ ਹੀ। ਤੇ ਸਾਨੂੰ ਧਮਕੀ ਦਿੱਤੀ ਜਾ ਰਹੀ, ਗਲੀ ਵਾਲੀ ਜਨਾਨੀਆਂ ਕਹਿੰਦੇ ਕਿ ਇਹਨੂੰ ਅਸੀਂ ਗਲੀ 'ਚ ਫਿਰਾਵਾਂਗੇ, ਪੂਰੇ ਕੱਪੜੇ ਲਾਹ ਕੇ ਇਹਨੂੰ ਕੁੜੀ ਨੂੰ ਗਲੀ 'ਚ ਫਿਰਾਵਾਂਗੇ। ਇਹ ਗਲੀ ਦੀ ਜਨਾਨੀਆਂ ਨੇ ਮੈਨੂੰ ਥ੍ਰੈਟਨ ਕੀਤਾ ਹੈ ਕਿ ਤੁਸੀਂ ਹੁਣ ਵੜ ਕੇ ਦੇਖਿਓ, ਤੁਹਾਨੂੰ ਮਰਵਾ ਦਾਂਗੇ। ਮੇਰੇ ਪਾਪਾ ਨੂੰ ਥ੍ਰੈਟਨ ਕੀਤਾ ਹੈਗਾ। ਵੀਡੀਓ ਸਾਡੇ ਕੋਲ ਸਰ ਇਸ ਚੀਜ਼ ਦੀਆਂ।
ਤੁਸੀਂ ਸਟੂਡੈਂਟ ਹੋ?
ਸਰ, ਮੈਂ ਸਟੂਡੈਂਟ ਹਾਂ।